ਹਾਂ, ਮਾੜਾ ਜਿਹਾ ਮੈਂ ਬੋਲਦਾ। ਤੇ ਅੱਜ ਅਸੀਂ ਅ, ਢਾਬੀ ਗੁੱਜਰਾਂ ਬਾਰਡਰ ਖਨੌਰੀ ਵਿਖੇ ਅ, ਇਹਨਾਂ ਜਥੇਬੰਦੀ ਦਾ ਨਾਮ ਕੀ ਹੈ?
ਭਾਰਤੀ ਕਿਸਾਨ ਏਕਤਾ ਆਜ਼ਾਦ।
ਹਾਂ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਆਗੂਆਂ ਤੇ ਕਾਰਕੁਨਾਂ ਦੇ ਨਾਲ ਹਾਜ਼ਰ ਹਾਂ। ਇੱਥੋਂ ਸਟੇਜ ਤੋਂ ਥੋੜ੍ਹਾ ਜਿਹਾ ਤਕਰੀਬਨ ਦੋ ਸੌ ਗਜ ਦੀ ਦੂਰੀ ਦੇ ਉੱਤੇ ਇੱਕ ਰੈਜ਼ੀਡੈਂਸ਼ੀਅਲ ਜਗ੍ਹਾ ਹੈਗੀ ਆ, ਜਿੱਥੇ ਇਹ ਇਹਨਾਂ ਨੇ ਰਾਤ ਆਪਣੀ ਬਿਤਾਈ ਹੈ। ਤੇ ਤੁਸੀਂ ਦੇਖ ਸਕਦੇ ਹੋ ਇਹਦੇ ਉੱਪਰ ਅ, ਝੰਡੇ ਵਗੈਰਾ ਲੱਗੇ ਹੋਏ ਹੈਗੇ ਔਰ ਮਾਟੋ ਵਗੈਰਾ ਲੱਗੇ ਹੈ ਕੁਛ। ਜਿਸ ਤਰ੍ਹਾਂ ਅ, ਸਾਹਮਣੇ ਸਾਨੂੰ ਸ਼ੁਭਕਰਨ ਦੀ ਫੋਟੋ ਵੀ ਨਜ਼ਰ ਆ ਰਹੀ ਹੈ, ਇੱਕ ਵੱਡਾ ਕੈਲੰਡਰ ਉਸ ਦਾ ਲਗਾਇਆ ਹੋਇਆ, ਅ, ਜਿਹੜੇ ਬੱਲੋ ਦੇ ਸ਼ਹੀਦ ਹੋ ਗਏ ਸੀਗੇ। ਤੇ ਇੱਧਰਲੇ ਪਾਸੇ ਵੀ ਸਰੀਰ ਦੇ ਮਰਨ ਨਾਲ ਮੌਤ ਨਹੀਂ ਹੁੰਦੀ, ਜ਼ਮੀਰ ਦੇ ਮਰ ਜਾਣ ਨਾਲ ਮੌਤ ਹੁੰਦੀ ਹੈ, ਇੱਦਾਂ ਦਾ ਇੱਕ ਮਤਲਬ ਚੰਡੀਗੜ੍ਹ ਚਲੋ ਦਾ ਅ, ਜਿਹੜਾ ਹੈਗਾ ਅ, ਪੋਸਟਰ ਵੀ ਲੱਗਿਆ ਹੋਇਆ ਹੈ। ਐਮ ਐਸ ਪੀ ਦੀ ਕਾਨੂੰਨੀ ਗਰੰਟੀ ਅਤੇ ਅ, ਮਜ਼ਦੂਰਾਂ ਦੇ ਮੁਆਵਜ਼ੇ ਦੀ ਗੱਲ ਇਹਦੇ ਨਾਲ ਸੰਬੰਧਿਤ ਵੱਖ-ਵੱਖ ਕਿਸਮ ਦੇ ਜਿਹੜੀਆਂ ਸ- ਤੇਰਾਂ ਕਿਸਾਨੀ ਮੰਗਾਂ ਹੈਗੀਆਂ, ਉਹਨਾਂ ਦੇ ਸੰਬੰਧ ਦੇ ਵਿੱਚ ਇਹ ਪੋਸਟਰ ਇਹਦੇ ਉੱਤੇ ਬਿਲਡਿੰਗ ਦੇ ਉੱਤੇ ਲੱਗੇ ਹੋਏ ਨੇ। ਤੇ ਬਾ- ਇਸ ਬਿਲਡਿੰਗ ਦੇ ਅ, ਪਿਛਲੇ ਪਾਸੇ ਜਿਹੜੇ ਕਮਰੇ ਬਣੇ ਹੋਏ ਹੈਗੇ ਆ, ਉਹਨਾਂ ਦੇ ਵਿੱਚ ਅ, ਵੱਖ-ਵੱਖ ਜਥੇਬੰਦੀਆਂ ਦੇ ਆਗੂ ਕਾਰਕੁਨ ਆ ਕੇ ਠਹਿਰਦੇ ਆ, ਜਿਹੜੇ ਇਹ ਢਾਬੀ ਗੁੱਜਰਾਂ ਤੇ ਖਨੌਰੀ ਬਾਰਡਰ ਦੇ ਉੱਤੇ ਅ, ਆਪਣੀ ਹਾਜ਼ਰੀ ਲਵਾਉਣ ਆਉਂਦੇ ਨੇ। ਕਈ ਵਾਰੀ ਕਈ ਕਈ ਦਿਨ ਰਹਿੰਦੇ ਹੈਗੇ ਜਾਂ ਕਿਸੇ ਖਾਸ ਕਾਲ ਦੇ ਉੱਤੇ ਇੱਥੇ ਹਾਜ਼ਰ ਹੁੰਦੇ ਆ ਉਹ। ਤੇ ਹੁਣ ਮੈਂ ਇਹਨਾਂ ਕਾਰਕੁਨਾਂ ਦੇ ਨਾਲ ਇਕੱਲੇ ਇਕੱਲੇ ਦੇ ਨਾਲ ਗੱਲ ਕਰਨ ਜਾ ਰਿਹਾ ਤੇ ਨਾਲ ਦੀ ਨਾਲ ਇਹਨਾਂ ਦੇ ਆਗੂਆਂ ਤੋਂ ਜਿਹੜੇ ਅ, ਇਸ ਮਸਲੇ ਬਾਰੇ ਕੁਝ ਆਪਣੇ ਵਿਚਾਰ ਰੱਖਣਾ ਚਾਹਣਗੇ, ਉਹ ਗੱਲਬਾਤ ਵੀ ਕਰਾਂਗੇ। ਅ, ਹਾਂਜੀ ਖਾਲਸਾ ਜੀ, ਤੁਹਾਡਾ ਮਤਲਬ ਕੀ ਨਾਂ ਹੈ?
ਗਿੰਦਰ ਸਿੰਘ ਜੀ।
ਹਾਂਜੀ, ਕਿਹੜਾ ਪਿੰਡ ਹੈ?
ਬਰਾਸ ਪਿੰਡ।
ਬਰਾਸਪੁਰ ਕਿਹੜੇ ਜ਼ਿਲ੍ਹੇ?
ਬਰਾਸ ਪਿੰਡ ਜੀ, ਬਰਾਸ।
ਬਰਾਸ ਪਿੰਡ ਕਿਹੜੇ ਜ਼ਿਲ੍ਹੇ 'ਚ ਆਉਂਦਾ ਇਹ?
ਇਹ ਪਟਿਆਲੇ ਜ਼ਿਲ੍ਹਾ।
ਓਕੇ, ਤੇ ਤੁਸੀਂ ਮਤਲਬ ਉਸ ਉਸ ਪਿੰਡ ਦੇ ਵਿੱਚ ਇਕਾਈ ਬਣਾਈ ਹੋਈ ਹੈ ਜੀ?
ਇਕਾਈ ਬਣਾਈ ਹੋਈ।
ਅ, ਉਸ ਇਕਾਈ ਦੇ ਕੋਈ ਅਹੁਦੇਦਾਰ ਵੀ ਹੋ ਤੁਸੀਂ?
ਨਹੀਂ ਜੀ, ਅਹੁਦੇਦਾਰ ਹੈਗੇ ਨੇ ਉੱਧਰ।
ਅੱਛਾ ਜੀ। ਹਾਂਜੀ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ, ਪਿੰਡ ਬਿਸ਼ਨਪੁਰਾ ਖੋਖਰ, ਬਲਾਕ ਆਗੂ B K U ਏਕਤਾ ਆਜ਼ਾਦ, ਬਲਾਕ ਮੂਨਕ।
ਹਾਂਜੀ। ਹਾਂਜੀ। ਮੂਣਕ, ਇਹ ਮੇਰਾ ਖਿਆਲ ਸੰਗਰੂਰ ਜ਼ਿਲ੍ਹੇ 'ਚ ਆਉਂਦਾ ਜੀ?
ਹਾਂ, ਸੰਗਰੂਰ ਚ ਹੈ ਜੀ।
ਅੱਛਾ, ਤੁਸੀਂ ਇਹ ਆਪਸ ਦੇ ਵਿੱਚ ਇਕੱਠੇ ਹੋ ਕੇ ਆਏ ਹੋ ਕਿ ਅੱਡ ਅੱਡ ਆਏ ਹੋ ਇੱਥੇ?
ਨਹੀਂ, ਆਏ ਅੱਡ ਅੱਡ ਜੀ, ਸਾਡੀ ਉਰੇ ਰਿਹਾਇਸ਼, ਅਸੀਂ ਇਕੱਠੇ ਰਹਿੰਦੇ ਹਾਂ, ਦਫ਼ਤਰ ਬਣਾਇਆ ਹੋਇਆ।
ਓਕੇ। ਹਾਂਜੀ, ਤੁਹਾਡਾ ਸ਼ੁਭ ਨਾਮ?
ਮੇਰਾ ਪਿੰਡ ਬਰਾਸ ਆ ਜੀ।
ਹਾਂਜੀ।
ਆਜ਼ਾਦ ਜਥੇਬੰਦੀ ਚੋਂ ਜੋ।
ਅ, ਪੂਰਾ ਪੂਰਾ ਨਾਂ ਜਥੇਬੰਦੀ ਦਾ ਕੀ ਹੈ?
ਆਜ਼ਾਦ ਜੀ,
B
ਠੀਕ ਹੈ ਜੀ।
B K you ਆਜ਼ਾਦ।
K U ਏਕਤਾ ਆਜ਼ਾਦ।
ਹਾਂ, ਭਾਰਤੀ ਕਿਸਾਨ ਯੂਨੀਅਨ ਆਜ਼ਾਦ, BKU ਆਜ਼ਾਦ।
ਹਾਂ ਹਾਂ ਜੀ, ਹਾਂ।
ਹਾਂਜੀ,
ਉਹਦਾ ਮੇਰੇ ਬਲਾਕ ਦਾ ਉਹਦਾ ਪ੍ਰਧਾਨ ਦਾ ਜੀ।
ਬਲਾਕ ਬਲਾਕ ਦੇ ਪ੍ਰਧਾਨ ਹੋ ਤੁਸੀਂ?
ਨਹੀਂ, ਪਿੰਡ ਦੇ ਜੀ।
ਪਿੰਡ ਕਈ
ਪਿੰਡ ਦੇ ਪਿੰਡ ਦੀ ਜਿਹੜੀ ਇਕਾਈ ਦੇ ਉਹਦੇ ਤੁਸੀਂ ਪ੍ਰਧਾਨ ਹੋਗੇ।
ਪ੍ਰਧਾਨ। ਹਾਂ ਜੀ।
ਠੀਕ ਹੈ। ਹਾਂਜੀ
ਮੈਂ ਕੁਲਦੀਪ ਸਿੰਘ ਜੀ ਬਰਾਸ, ਕਿਸਾਨ ਆਗੂ ਜੀ।
ਹਾਂਜੀ, ਕਿਸਾਨ ਆਗੂ।
ਹਾਂ, ਬੀ ਕੇ you ਆਜ਼ਾਦ ਜੀ।
ਓਕੇ, ਤੁਸੀਂ ਵਿਚਾਰ ਰੱਖੋਗੇ?
ਹਾਂਜੀ
ਇਹ
ਹਾਂ, ਰੱਖ ਦਾਂਗੇ।
ਹਾਂ।
ਹਾਂ, ਇਹਨਾਂ ਤੋਂ ਮੈਂ ਥੋੜ੍ਹੀ ਜਾਣ ਪਛਾਣ ਲੈ ਲਾਂ ਤੇ ਫਿਰ ਆਪਾਂ ਗੱਲ ਕਰਦੇ ਹਾਂ। ਹਾਂਜੀ, ਤੁਹਾਡਾ ਸ਼ੁਭ ਨਾਂ ਕੀ ਹੈਗਾ?
ਮੇਰਾ ਨਾਮ ਮੇਜਰ ਸਿੰਘ ਜੀ, ਪਿੰਡ ਸੂਰੇਵਾਲਾ ਜੀ, ਪਿੰਡ ਸੂਰੇਵਾਲਾ ਜੀ, ਇਸ ਜ਼ਿਲ੍ਹਾ
ਮੇਜਰ ਸਿੰਘ। ਤੇ ਹਾਂਜੀ, ਸੂਰੇ ਵਾਲਾ ਕਿੱਥੇ ਜੇ ਹੋਇਆ ਜੀ ਇਹ?
ਮੁਕਤਸਰ ਜ਼ਿਲ੍ਹਾ ਜੀ।
ਮੁਕਤਸਰ ਜ਼ਿਲ੍ਹਾ ਜੀ।
ਮੁਕਤਸਰ ਜ਼ਿਲ੍ਹਾ।
ਹਾਂਜੀ
ਹਾਂਜੀ।
ਕਿਆ ਬਾਤ ਹੈ, ਤੇ ਅੱਡ ਅੱਡ ਜ਼ਿਲ੍ਹਿਆਂ ਦੇ ਬੰਦੇ ਇਕੱਠੇ ਹੋਏ ਹੋ ਤੁਸੀਂ, ਹੈ ਨਾ?
ਹਾਂਜੀ,
ਅੱਛਾ, ਤੇ ਤੁਸੀਂ ਕਿਹੜੀ ਜਥੇਬੰਦੀ ਨਾਲੋਂ?
ਆ ਸਿੱਧੂਪੁਰ,
ਸਿੱਧੂਪੁਰ ਨਾ ਜੀ।
ਸਿੱਧੂਪੁਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਸਿੱਧੂਪੁਰ ਜੀ।
ਅੱਛਾ, ਉਹਦੇ ਅਹੁਦੇਦਾਰ ਹੋ ਕੋਈ?
ਨਹੀਂ ਜੀ,
ਮੈਂਬਰ ਆ ਜੀ।
ਮੈਂਬਰ।
ਮੈਂਬਰ ਮੈਂਬਰ ਆ ਜੀ।
ਹਾਂਜੀ ਹਾਂਜੀ, ਤੁਸੀਂ ਤੁਹਾਡਾ ਸ਼ੁਭ ਨਾਮ?
ਹਾਂਜੀ, ਜਸਵੰਤ ਸਿੰਘ ਜੀ।
ਜਸਵੰਤ ਸਿੰਘ।
ਹਾਂਜੀ।
ਤੇ ਦੌਲਤਖਾਨਾ?
ਸੂਰੇਵਾਲਾ ਜੀ, ਜ਼ਿਲ੍ਹਾ ਮੁਕਤਸਰ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ।
ਸੂਰੇਵਾਲਾ, ਜ਼ਿਲ੍ਹਾ ਮੁਕਤਸਰ। ਠੀਕ ਹੈ। ਇੱਥੇ ਕਦੋਂ ਕਿੱਦਣ ਆਏ ਸੀ ਤੁਸੀਂ? ਉਰੇ ਕਿੱਦਣ ਆਏ ਸੀ?
ਅਸੀਂ ਤੇਰਾਂ ਫਰਵਰੀ ਦੇ ਹੀ ਹਾਂ ਜੀ।
ਤੇਰਾਂ ਫਰਵਰੀ ਤੋਂ ਇੱਥੇ ਆਏ ਹੋਏ ਹੋ।
ਹਾਂਜੀ,
ਅੱਛਾ, ਬਹੁਤ ਲੰਬਾ।
ਗੁਰਜੰਟ ਸਿੰਘ, ਪਿੰਡ ਗੰਦੜ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ।
ਹਾਂਜੀ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਅੱਛਾ, ਇਹ ਬੈਸ ਵੀ ਲਗਾਇਆ ਹੋਇਆ ਤੁਸੀਂ, ਭਾਰਤੀ ਕਿਸਾਨ ਯੂਨੀਅਨ ਏਕਤਾ
ਸਿੱਧੂਪੁਰ। ਹਾਂਜੀ ਹਾਂਜੀ ਹਾਂਜੀ, ਸਿੱਧੂਪੁਰ।
ਹਾਂਜੀ।
ਸਿੱਧੂਪੁਰ, ਥੱਲੇ ਹਿੰਦੀ 'ਚ ਲਿਖਿਆ ਹੈ ਨਾ। ਤੁਸੀਂ ਕਦੋਂ ਦੇ ਆਏ ਹੋ ਇੱਥੇ?
ਨਾ ਲੱਗੇ
ਅਸੀਂ ਵੀ ਤੇਰਾਂ ਦੇ ਜੀ।
ਤੇਰਾਂ ਤਰੀਕ ਦੇ ਇੱਥੇ ਆਏ ਹੋਏ ਹੋ।
ਹਾਂਜੀ, ਬਸ ਜਥਾ ਆਉਂਦਾ ਪੰਜ ਸੱਤ ਬੰਦਿਆਂ ਦਾ,
ਅੱਛਾ,
ਮੁੜ ਜਾਂਦੇ ਆ ਜਾਂਦੇ ਆ, ਵਾਪਸ ਹੋ ਜਾਂਦੇ
ਅੱਠ ਦਿਨ ਲਾ ਲਏ, ਦਸ ਦਿਨ ਲਾ ਲਏ, ਫਿਰ ਨਵੇਂ ਨਵੇਂ ਆਏ।
ਤੁਸੀਂ ਪੱਕੇ ਟਿਕੇ ਹੋਏ ਹੋ ਕਿ ਬਾਰਡਰ ਪਰ?
ਹਾਂਜੀ, ਆਹ ਆਪਣਾ ਤੰਬੂ ਆ ਮਗਰਲੇ ਪਾਸੇ।
ਆ।
ਆਹ ਵਾਲਾ।
ਹਾਂਜੀ।
ਅੱਛਾ ਅੱਛਾ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਲਖਵਿੰਦਰ ਸਿੰਘ ਆ ਜੀ।
ਲਖਵਿੰਦਰ ਸਿੰਘ, ਬਰਾਸ।
ਲਖਵਿੰਦਰ ਸਿੰਘ, ਪਿੰਡ ਬਰਾਸ ਆ ਜੀ। ਹਾਂ, ਬੀਕੇਯੂ ਏਕਤਾ ਆਜ਼ਾਦ ਦਾ ਜੀ ਮੈਂ ਪਿੰਡ ਦਾ ਖਜ਼ਾਨਚੀ ਹਾਂ ਜੀ।
ਹਾਂਜੀ।
ਹਾਂਜੀ, ਇੱਥੇ ਜਿਵੇਂ ਸਾਡੀ ਡਿਊਟੀ ਲੱਗਦੀ ਹੈ ਹਫ਼ਤੇ 'ਚ ਦੋ ਵਾਰ ਜਾਂ ਰਾਤਾਂ ਵਾਸਤੇ ਉਰੇ ਅਸੀਂ ਸ਼ਾਮ ਨੂੰ ਆਉਂਦੇ ਹਾਂ ਸਵੇਰੇ।
ਅੱਛਾ, ਜਿਹੜੀ ਉਹ ਸੁਰੱਖਿਆ ਦਸਤੇ ਬਣਾਏ ਹੋਏ ਆ, ਉਹਦੇ ਵਿੱਚ ਵੀ ਤੁਸੀਂ ਡਿਊਟੀ ਦਿੰਦੇ ਹੋ?
ਹਾਂਜੀ ਹਾਂਜੀ ਹਾਂਜੀ, ਉਹਦੇ ਵਿੱਚ ਡਿਊਟੀ ਲਾਉਂਦੇ ਹਾਂ ਜੀ।
ਬਹੁਤ ਅੱਛੇ।
ਹਾਂਜੀ,
ਅੱਛਾ, ਉਹਦੇ ਵਿੱਚ ਤੁਸੀਂ ਕਿਹੜੀਆਂ ਕਿਹੜੀਆਂ ਗੱਲਾਂ ਦੇਖਦੇ ਹੋਗੇ?
ਉਹ ਫਿਰ ਰਾਤ ਨੂੰ ਜਿਵੇਂ ਵੀ ਸਾਨੂੰ ਸਾਡੇ ਆਗੂ ਨਿਸ਼ਾ ਨਿਰਦੇਸ਼ ਦਿੰਦੇ ਨੇ ਜੀ, ਫਿਰ ਅਸੀਂ ਖੜ੍ਹਦੇ ਵੀ ਹਾਂ, ਰਾਤ ਨੂੰ ਗੇੜਾ ਵੀ ਮਾਰਦੇ ਹਾਂ।
ਹਾਂ। ਅੱਛਾ।
ਕਿਸੇ ਵੀ ਤਰ੍ਹਾਂ ਦੀ ਕੋਈ ਰਾਤ ਨੂੰ ਰੌਲਾ ਪੈਂਦਾ ਪੁਲਿਸ ਦਾ, ਮਿਲਟਰੀ ਦਾ, ਕੋਈ ਵੀ ਲਾ ਲਓ, ਫਿਰ ਬੰਦਿਆਂ ਨੂੰ ਉਠਾਲਣਾ ਵੀ ਹੈ।
ਹਾਂ, ਸ਼ਾਮ ਕਿੰਨੇ ਵਜੇ ਸ਼ੁਰੂ ਕਰ ਲੈਂਦੇ ਹੋ ਤੁਸੀਂ ਡਿਊਟੀ?
ਸ਼ਾਮ ਨੂੰ ਛੇ ਤੋਂ ਸਾਰੇ ਇਕੱਠੇ ਹੋ ਜਾਂਦੇ ਨੇ, ਨਾਮ ਵਗੈਰਾ ਲਿਖਾ ਦਿੱਤੇ ਜਾਂਦੇ ਨੇ ਜੀ।
ਲਿਖਾ ਦਿੰਦੇ। ਸ਼ੁਰੂ ਕਿੰਨੇ ਵਜੇ ਕਰਦੇ ਹੋ?
ਇਹ ਤਾਂ ਜੀ ਹੁਣ ਟਾਈਮ ਦਾ ਕਰੈਕਟ ਦੇਖ ਨੌ ਕੁ ਵਜੇ ਤੋਂ ਸ਼ੁਰੂ ਹੋ ਜਾਂਦਾ ਜੀ
ਨੌ ਕੁ ਵਜੇ ਤੋਂ।
ਯਾਰ ਮੈਨੂੰ ਇੱਕ ਮੈਨੂੰ ਇੱਕ ਦਿਨ ਅੱਠ ਕੁ ਵਜੇ ਹੀ ਘੇਰ ਲਿਆ ਬੰਦਿਆਂ ਨੇ ਤੁਹਾਡੇ ਨਾਲ ਇੱਥੇ।
ਸਵੇਰੇ ਛੇ। ਨਹੀਂ, ਉਹ ਤਾਂ ਦਿਨ ਰਾਤ ਚੱਲਦੀ ਹੈ ਜੀ ਡਿਊਟੀ ਜਿਹੜੀ ਗੇਟ 'ਤੇ, ਹਾਂ ਉਹ ਤਾਂ ਚੱਲਦੀ ਆ ਜੀ।
ਅੱਛਾ, ਹਾਂ। ਅੱਛਾ, ਇੱਕ ਗੱਲ ਦੱਸੀ, ਇਹ ਜਿਹੜੇ ਦੱਸਦੇ ਨੇ ਤੁਹਾਡੇ, ਇਹ ਮਤਲਬ ਜੇ ਕਿਸੇ ਤੋਂ ਸਹੀ ਜਵਾਬ ਨਾ ਦਿੱਤਾ ਜਾਵੇ ਕੁੱਟਮਾਰ ਵੀ ਕਰ ਦਿੰਦੇ ਨੇ?
ਉਹ ਦੇਖੇ ਬਿਨਾਂ ਅੰਦਰ ਗੱਡੀ। ਨਹੀਂ ਨਹੀਂ ਨਹੀਂ, ਕੋਈ ਕੁੱਟਮਾਰ ਨਹੀਂ ਜੀ, ਕੁੱਟਮਾਰ ਵਾਲਾ ਤਾਂ ਜਿਹੜੇ ਸਾਡੇ ਆਗੂ ਨੇ ਜੀ ਉਰੇ।
ਅੱਛਾ, ਫਿਰ ਕਿੱਥੇ ਲੈ ਜਾਂਦੇ ਹੋ ਤੁਸੀਂ ਬੰਦੇ ਨੂੰ ਜਿਹੜੇ ਜਿਹੜੇ ਦੇ ਉਹਨਾਂ ਕੋਲ ਲੈ ਜਾਂਦੇ ਹੋ?
ਹਾਂਜੀ।
ਉੱਥੇ ਕੋਈ ਕਮਰਾ ਕੁਮਰਾ ਬਣਾਇਆ ਹੋਇਆ ਤੁਸੀਂ?
ਆ ਨਹੀਂ, ਉਹ ਆਗੂ ਫਿਰਦੇ ਰਹਿੰਦੇ ਨੇ ਰਾਤ ਨੂੰ, ਗੱਡੀਆਂ ਘੁੰਮਦੀਆਂ ਨੇ ਜੀ।
ਨਹੀਂ, ਜਿਵੇਂ ਪੁਲਿਸ ਵਾਲਿਆਂ ਨੇ ਪੁਲਿਸ ਸਟੇਸ਼ਨ ਬਣਾਇਆ ਹੁੰਦਾ, ਤੁਸੀਂ ਕੋਈ ਇਹੋ ਜਿਹਾ ਕਮਰਾ ਤਾਂ ਨਹੀਂ ਬਣਾਇਆ ਜਿੱਥੇ ਜਾ ਕੇ ਉਹਨੂੰ ਮਤਲਬ ਪੁੱਛ ਗਿੱਛ ਕੇਂਦਰ ਬਣਾਇਆ ਹੋਵੇ?
ਨਹੀਂ, ਸਾਡਾ ਤਾਂ ਜੀ ਵੈਸੇ ਦਫ਼ਤਰ ਇਹੀ ਹੈ ਜੀ, ਅਸੀਂ ਉਰੇ ਹੀ ਆਉਂਦੇ ਹਾਂ ਜਿਹੜੇ ਸਾਡਾ, ਹਾਂ, ਬੀਕੇ ਜੋ ਏਕਤਾ ਆਜ਼ਾਦ ਦਾ ਜੀ।
ਇੱਥੇ ਲੈ ਕੇ ਆਉਂਦੇ ਹੋ ਫਿਰ ਬੰਦੇ ਨੂੰ? ਨਹੀਂ, ਜਿਹੜਾ ਕੋਈ ਇਹੋ ਜਿਹਾ ਬੰਦਾ ਹੋਵੇ, ਸ਼ੱਕੀ ਹੋਵੇ,
ਨਹੀਂ, ਸ਼ੱਕੀ ਦਾ ਜੀ ਫਿਰ ਉੱਥੇ ਜਦੋਂ ਕੋਈ ਗੱਲਬਾਤ ਆਉਂਦੀ ਹੈ ਸਾਹਮਣੇ, ਆਗੂ ਉੱਥੇ ਹੀ ਪਹੁੰਚ ਜਾਂਦੇ ਨੇ ਮਿੰਟਾਂ 'ਚ।
ਉੱਥੇ ਪਹੁੰਚਣਾ। ਠੀਕ ਹੈ, ਸ਼ੁਕਰੀਆ ਬਹੁਤ ਬਹੁਤ।
ਹਾਂਜੀ ਹਾਂ।
ਹਾਂ ਹਾਂਜੀ, ਹੁਣ ਤੁਸੀਂ ਤੁਹਾਡੇ ਚੋਂ ਕਿਹੜਾ ਆਪਣੇ ਸ਼ੁਭ ਨਾਂ ਕੀ ਹੈ ਤੁਹਾਡਾ?
ਇਹ ਬੋਲੋ ਜੀ।
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ। ਕੀ ਅਹੁਦਾ ਤੁਹਾਡਾ?
ਕਿਸਾਨ ਆਗੂ ਜੀ, ਉਹਦਾ ਨਹੀਂ ਆਪਣੇ ਕੋਲ ਜੀ।
ਅਹੁਦਾ ਕੋਈ ਨਹੀਂ।
ਹਾਂ ਜੀ, ਬੀਕੇਯੂ।
ਹਾਂਜੀ, ਤੁਸੀਂ ਮਤਲਬ ਥੋੜ੍ਹਾ ਜਿਹਾ ਦੱਸੋ ਕਿ ਇਹ ਜਿਹੜੇ ਮਤਲਬ ਜਿਸ ਮਸਲੇ ਲਈ ਤੁਸੀਂ ਇੱਥੇ ਆਏ ਹੋ, ਪਹਿਲਾਂ ਤਾਂ ਤੁਹਾਡੀਆਂ ਮੰਗਾਂ ਕੀ ਨੇ?
ਮੰਗਾਂ ਦਾ ਤੇਰਾਂ ਮੰਗਾਂ ਨਹੀਂ ਜੀ, ਮੈਂ ਵੱਡੀ ਮੰਗ ਹੈ ਜੀ ਆਪਣੀ ਐਮ ਐਸ ਪੀ ਦੀ।
ਐਮ ਐਸ ਪੀ ਕੀ ਮਤਲਬ ਹੁੰਦਾ ਐਮ ਐਸ ਪੀ ਦਾ?
ਹਾਂਜੀ, ਐਮ ਐਸ ਪੀ ਵੀ ਗਰੰਟੀ ਕਾਨੂੰਨ।
ਨਹੀਂ, ਐਮ ਐਮ ਦਾ ਕੀ ਮਤਲਬ ਹੁੰਦਾ, ਐਸ ਦਾ ਕੀ ਮਤਲਬ ਹੁੰਦਾ, ਪੀ ਦਾ ਕੀ ਮਤਲਬ ਹੁੰਦਾ? ਪੜ੍ਹੇ ਹੋਏ ਹੋ ਤੁਸੀਂ ਕਿ ਨਹੀਂ?
ਇੰਨੀ ਨਹੀਂ ਪੜ੍ਹੀ ਜੀ।
ਅੱਛਾ, ਚਲੋ ਕੋਈ ਗੱਲ ਨਹੀਂ। ਹਾਂ, ਉਹ ਦੱਸ ਦਿਓ ਜਿਵੇਂ ਪੰਜਾਬੀ ਦੱਸ ਦਿਓ।
ਹਾਂ ਜੀ, ਵੀ ਜਿਹੜੀਆਂ ਸਾਡੀਆਂ ਫਸਲਾਂ ਨੇ ਜੀ, ਉਹਨਾਂ ਦਾ ਸਮਰਥਨ ਮੁੱਲ ਮਿਲੇ ਜੀ ਸਾਨੂੰ।
ਹੂੰ ਹਾਂ, ਓਕੇ, ਮਤਲਬ ਘੱਟੋ ਘੱਟ ਇੰਨਾ ਮੁੱਲ ਮਿਲਣਾ ਚਾਹੀਦਾ ਸਾਨੂੰ।
ਹਾਂ ਜੀ, ਮਤਲਬ ਹਾਂਜੀ, ਜਿਵੇਂ ਸਾਡੇ ਹੁਣ ਲਾਗਤ ਖਰਚੇ ਵੱਧ ਰਹੇ ਨੇ ਜੀ, ਜਿਹੜਾ ਸਾਡਾ ਫਸਲ ਦਾ ਸਮਰਥਨ ਮੁੱਲ ਹੈ ਉਹ ਘੱਟ ਹੈ ਜੀ, ਲਾਗਤ ਖਰਚ।
ਹੂੰ ਹਾਂ, ਘੱਟ ਹੈਗਾ। ਇਹ ਲਾਗਤ ਖਰਚਿਆਂ 'ਚ ਤੁਸੀਂ ਕਿਹੜੇ ਕਿਹੜੇ ਖਰਚੇ ਪਾਉਂਦੇ ਹੋਗੇ?
ਇਹ ਸਾਰੀ ਖਰਚੇ ਆ ਗਏ, ਰੇਹਾਂ ਸਪਰੇਹਾਂ ਤੋਂ ਲਾ ਲਓ ਜੀ ਤੁਸੀਂ, ਘਰੇਲੂ ਜਿਹੜੀਆਂ ਆਪਾਂ ਰਸੋਈ ਵਾਲੀਆਂ ਚੀਜ਼ਾਂ ਨੇ, ਵਸਤੂਆਂ ਜੀ, ਉਹਨਾਂ ਤੋਂ ਲਾ ਕੇ ਜੀ ਹਰੇਕ ਚੀਜ਼ ਮਹਿੰਗਾਈ 'ਚ ਹੈ ਜੀ।
ਰੇਹਾਂ ਸਪਰੇਆਂ ਹੋਰ? ਹਾਂ, ਉਹ ਹੂੰ ਅੱਛਾ, ਇਹਦੇ ਵਿੱਚ ਤੁਸੀਂ ਜਿਹੜੇ ਬੰਦੇ ਤੁਹਾਡੇ ਪਰਿਵਾਰ ਦੇ ਮੈਂਬਰ ਕੰਮ ਕਰਦੇ ਨੇ, ਤੁਸੀਂ ਉਹਨਾਂ ਦੀ ਦਿਹਾੜੀ ਵੀ ਪਾਉਂਦੇ ਹੋ ਵਿੱਚ, ਕਿਉਂ ਨਹੀਂ ਗਿਣਦੇ?
ਨਾ ਜੀ ਨਾ, ਉਹ ਕੋਈ ਦਿਹਾੜੀ ਨਹੀਂ ਗਿਣੀ ਜਾਂਦੀ ਜੀ।
ਉਹ ਕਿਤੇ ਸਵਾਮੀਨਾਥਨ ਤਾਂ ਕਹਿੰਦਾ ਗਿਣਨੀ ਚਾਹੀਦੀ ਹੈ ਜੀ।
ਨਹੀਂ ਜੀ, ਉਹ ਨਹੀਂ ਗਿਣੀ।
ਚਲੋ ਕੋਈ ਗੱਲ ਨਹੀਂ। ਉਹ ਹੋਰ ਕੁਝ ਕਹਿਣਾ ਚਾਹੋਗੇ? ਇੱਥੇ ਕਿਉਂ ਆਏ ਤੁਸੀਂ? ਤੁਸੀਂ ਆਪਣੇ ਪਿੰਡਾਂ 'ਚ ਹੀ ਸਰਗਰਮੀ ਕਿਉਂ ਨਹੀਂ ਕਰ ਲੈਂਦੇ, ਉਰੇ ਕਿਉਂ ਚੱਲ ਕੇ ਆਉਂਦੇ ਹੋ?
ਇੱਥੇ ਅਸੀਂ ਇਹ ਪਤਾ ਕੀ ਹੈ ਜੀ, ਸਾਡੀ ਇਹ ਸਾਡੀ ਰਾਜਧਾਨੀ ਦਾ ਮੁੱਖ ਅੱਡਾ ਲਾ ਲਓ ਜੀ, ਇਹ
ਨਹੀਂ, ਇਹ ਜਿਹੜਾ ਢਾਬੀ ਗੁੱਜਰਾਂ ਬਾਰਡਰ ਕਹਿੰਦੇ।
ਢਾਬੀ ਗੁਜਰਾਂ ਬਾਰਡਰ ਆ ਗਿਆ ਜੀ।
ਅੱਛਾ, ਓਕੇ।
ਹਾਂ ਹਾਂਜੀ, ਇਹ ਅਸੀਂ ਜਾਣਾ ਦਿੱਲੀ ਸੀ ਜੀ, ਦਿੱਲੀ ਤੋਂ ਸਾਨੂੰ ਰੋਕਿਆ ਗਿਆ, ਸਾਨੂੰ ਆਪਦੀ ਰਾਜਧਾਨੀ ਦੇ ਵਿੱਚ ਨਹੀਂ ਜਾਣ ਦਿੱਤਾ ਜਾਂਦਾ।
ਹੂੰ ਹੂੰ ਅੱਛਾ, ਤੇ ਤੁਹਾਨੂੰ ਹੂੰ
ਹਾਂ, ਉੱਥੇ ਜਾਣਾ ਕੀ ਹੈ ਜੀ, ਅਸੀਂ ਆਪਦੀਆਂ ਜਿਹੜੀਆਂ ਉਹ ਸੈਂਟਰ ਸਰਕਾਰ ਦੀਆਂ ਮੰਨੀਆਂ ਹੋਈਆਂ ਮੰਗਾਂ ਨੇ, ਉਹਨਾਂ ਨੂੰ ਲਾਗੂ ਕਰਵਾਉਣ ਦੇ ਵਾਸਤੇ ਲਾਗੂ ਨਹੀਂ ਕਰਦੇ।
ਹੂੰ ਲਾਗੂ ਨਹੀਂ ਕਰਦੇ ਉਹ। ਅੱਛਾ, ਤੇ ਮਤਲਬ ਚਲੋ ਪਹਿਲਾਂ ਉਹਨਾਂ ਨੇ ਉੱਥੇ ਮੰਨ ਲੀਆਂ, ਹੁਣ ਤੁਸੀਂ ਲਾਗੂ ਕਰਾਉਣ ਵਾਸਤੇ ਦਿੱਲੀ ਹੀ ਕਿਉਂ ਜਾਂਦੇ ਹੋ? ਇੱਥੇ ਕੋਈ ਹੋਰ ਢੰਗ ਨਹੀਂ ਹੈਗਾ ਤੁਹਾਡੇ ਕੋਲ?
ਹੋਰ ਢੰਗ ਕੀ ਹੈ ਜੀ, ਦਿੱਲੀ ਸਾਡੀ ਰਾਜਧਾਨੀ, ਸਾਨੂੰ ਅਧਿਕਾਰ ਹੈ ਜਾਣ ਦਾ ਉੱਥੇ, ਉੱਥੋਂ ਮੰਗੀ ਮੰਗੀ।
ਉੱਥੋਂ ਹੀ ਮੰਨੀਆਂ ਜਾਣਗੀਆਂ ਮੰਗਾਂ। ਠੀਕ ਹੈ, ਸ਼ੁਕਰੀਆ ਬਹੁਤ ਬਹੁਤ। ਤੇ ਇਹ ਸਨ ਮੇਰੇ ਨਾਲ ਕਿਸਾਨ ਆਗੂ, ਕੁਛ ਵਰਕਰ, ਕੁਛ ਕਾਰਕੁਨ। ਤੇ ਇਹ ਵੱਖ-ਵੱਖ ਜ਼ਿਲ੍ਹਿਆਂ ਨਾਲ ਸੰਬੰਧਿਤ ਹੋਣ ਦਾ ਕਾਰਨ ਇਹ ਹੈ ਕਿ ਇਹਨਾਂ ਦਾ ਦੌਲਤ ਖਾਨਾ ਅੱਡ ਅੱਡ ਹੈਗਾ, ਪਰ ਉਰੇ ਵਾਲਾ ਜਿਹੜਾ ਰਿਹਾਇਸ਼ ਹੈ ਉਹ ਇੱਕੋ ਹੈ। ਇੱਕੋ ਥਾਂ ਦੇ ਉੱਤੇ ਇਕੱਠੇ ਰਹਿੰਦੇ ਕਰਕੇ ਇਹ ਮਤਲਬ ਭਾਈਚਾਰੇ ਦੀ ਤਰ੍ਹਾਂ ਆਪਣੇ ਜਿਹੜਾ ਦਿਨਚਰਿਆ ਤੇ ਰਾਤ ਦੀਆਂ ਡਿਊਟੀਆਂ ਵੀ ਦਿੰਦੇ ਨੇ, ਤੇ ਆਪਣਾ ਜਿਹੜਾ ਹੈਗਾ ਜ਼ਰੂਰੀ ਮਕਸਦ ਲਈ ਜਿਹੜਾ ਪ੍ਰੋਟੈਸਟ ਕਰਨ ਵਾਸਤੇ ਆਏ ਨੇ, ਤੇ ਬਾਕੀ ਜਿਹੜੀ ਜਥੇਬੰਦੀਆਂ ਦਾ ਜੋ ਮਿਸ਼ਨ ਹੈ ਉਹਦੇ ਨਾਲ ਆਪਣੀ ਸਾਂਝ ਪ੍ਰਗਟਾਉਣ ਵਾਸਤੇ ਇੱਥੇ ਚੱਲ ਕੇ ਆਏ ਨੇ ਆਪੋ ਆਪਣੇ ਪਿੰਡਾਂ 'ਚੋਂ, ਆਪੋ ਆਪਣੇ ਇਲਾਕਿਆਂ 'ਚੋਂ। ਤੇ ਇਸੇ ਵਾਰਤਾਲਾਪ ਦੇ ਨਾਲ, ਇਸੇ ਖੁਸ਼ਗਵਾਰ ਦਿਨ ਦੇ ਸ਼ੁਰੂਆਤ ਦੇ ਨਾਲ ਮੈਂ ਹਾਂ ਅਜੈਬ ਸਿੰਘ ਟਿਵਾਣਾ। ਚੈਨਲ ਹੈਗਾ ਈ ਜਿਹੜਾ VOICE OF EAST PUNJAB, ਜਿਹਨੂੰ ਪੰਜਾਬੀ 'ਚ ਕਹਿ ਸਕਦੇ ਹਾਂ ਪੂਰਬੀ ਪੰਜਾਬ ਦੀ ਆਵਾਜ਼। ਪੂਰਬੀ ਪੰਜਾਬ ਜਿਹੜਾ ਮਤਲਬ ਪਾਕਿਸਤਾਨ ਤੋਂ ਇੱਧਰਲਾ ਹੈ ਤੇ ਉਸ ਨੂੰ ਪਾਕਿਸਤਾਨ ਵਾਲੇ ਪੰਜਾਬ ਨੂੰ ਪੱਛਮੀ ਪੰਜਾਬ ਕਿਹਾ ਜਾਂਦਾ। ਸ਼ੁਕਰੀਆ ਬਾਬਾ ਜੀ, thank you.
ਲਿਆਓ ਜੀ ਗੱਡੀ ਕੱਢ ਕੇ ਪ੍ਰਧਾਨ ਜੀ।
ਚਾਹ ਪੀ ਲਈ, ਚਾਹ ਪੀ ਲਈ।
ਚੱਲ ਰਿਹਾ।